ਸ਼੍ਰੋਮਣੀ akali dal ਦੇ ਪ੍ਰਧਾਨ sukhbir badal ਦੇ ਅਸਤੀਫੇ ਤੇ ਫਿਰ ਪੇਚ ਫਸ ਗਿਆ ਹੈ। ਕੀ ਅਕਾਲੀ ਲੀਡਰ ਕੋਈ ਫੈਸਲਾ ਲੈਣ ਤੋਂ ਡਰ ਰਹੇ ਨੇ ਤੇ ਜਥੇਦਾਰਾਂ ਦੇ ਹੁਕਮਾਂ ਨੂੰ ਕਿਉਂ ਨਹੀਂ ਮੰਨਿਆ ਜਾ ਰਿਹਾ, ਜਾਂ ਅੰਦਰ ਖਾਤੇ sukhbir badal ਜਿਹੜਾ ਅਸਤੀਫਾ ਦੇਣ ਲਈ ਤਿਆਰ ਨਹੀਂ ਹੈਗੇ? ਪੂਰਾ ਮਾਮਲਾ ਕੀ ਹੈ, ਇਹਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਉੱਘੇ ਸਿਆਸੀ ਮਾਹਿਰ ਸਰਦਾਰ pritam singh khanpur Warring ਸਾਹਿਬ ਫੋਨ ਲਾਈਨ ਤੇ ਜੁੜੇ ਹੋਏ ਨੇ। ਖਾਨਪੁਰ ਸਾਹਿਬ, nidar punjabi media ਤੇ ਤੁਹਾਡਾ ਸਵਾਗਤ ਹੈ ਜੀ।
ਚੱਠਾ ਸਾਹਿਬ, nidar punjabi media ਦੇਖ ਤੇ ਸੁਣ ਰਹੇ ਸਮੁੱਚੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਨਪੁਰ ਸਾਹਿਬ, ਡਾਕਟਰ ਦਲਜੀਤ ਸਿੰਘ ਚੀਮਾ ਦਾ ਬਿਆਨ ਸਾਹਮਣੇ ਆਇਆ, ਕਹਿੰਦੇ ਕਿ ਸ਼ਹੀਦੀ ਪੰਦਰਵਾੜੇ ਤੋਂ ਬਾਅਦ ਫੈਸਲਾ ਲਵਾਂਗੇ ਸੁਖਬੀਰ ਦੇ ਅਸਤੀਫੇ ਤੇ। ਕਾਰਨ ਕੀ ਨਜ਼ਰ ਆ ਰਹੇ ਨੇ ਤੁਹਾਨੂੰ ਮੋਟੇ-ਮੋਟੇ ਜਿਹੇ?
ਚੱਠਾ ਸਾਹਿਬ, ਇਹਨਾਂ ਨੇ ਅਕਾਲ ਤਖਤ ਦੀ ਜੋ ਨਿਰਾਦਰੀ ਕੀਤੀ ਹੈ, ਜੋ ਮਰਿਆਦਾ ਦੇ ਉਲਟ ਜਾ ਕੇ ਹੁਣ ਭੱਜ ਦੌੜਾਂ ਕਰਦੇ ਕੀ ਕਰ ਕੀ ਰਹੇ ਨੇ, ਸਿਰਫ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਕਾਇਮ ਰੱਖਣ ਵਾਸਤੇ। ਜਦੋਂ akal takht sahib ਦੇ ਉੱਤੇ ਉਹ ਪੇਸ਼ ਹੋਇਆ ਦੋ ਤਰੀਕ ਨੂੰ, ਪੇਸ਼ ਹੋ ਕੇ ਉਹਨੇ ਜੋ ਸਿੰਘ ਸਾਹਿਬ ਨੇ ਪੁੱਛਿਆ ਵੀ ਤੁਹਾਤੋਂ ਇਹ ਗੁਨਾਹ ਹੋਏ ਨੇ, ਤੁਸੀਂ ਤੁਹਾਡੇ ਸਮੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਤੁਹਾਡੇ ਸਮੇਂ ਦੇ ਵਿੱਚ ਦੋ ਸਿੰਘ ਸ਼ਹੀਦ ਹੋਏ ਨੇ, ਤੁਹਾਡੇ ਸਮੇਂ ਦੇ ਵਿੱਚ ਜ਼ਾਲਮ ਡੀਜੀਪੀ ਲਾਇਆ ਗਿਆ, ਕੀ ਤੁਸੀਂ ਐਕਸੈਪਟ ਕਰਦੇ ਹੋ ਤੁਹਾਤੋਂ ਗੁਨਾਹ ਹੋਏ? ਹਾਂ, ਇਹ ਮੰਨਿਆ ਸਾਤੋਂ ਗੁਨਾਹ ਹੋਏ। ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਜੇ ਗੁਨਾਹ ਹੋਏ ਨੇ ਤਾਂ ਤਿੰਨ ਦਿਨਾਂ ਦੇ ਅੰਦਰ ਅੰਦਰ ਆਪਣਾ ਅਸਤੀਫਾ ਜਿਹੜਾ ਉਹ ਪਹੁੰਚਦਾ ਕਰੋ ਤੇ ਹਟ ਕੇ ਛੇ ਮੈਂਬਰੀ ਕਮੇਟੀ ਬਣਾਉਣ ਦਾ ਉਹਨਾਂ ਨੇ ਐਲਾਨ ਕੀਤਾ। ਪਰ ਇਹ ਉਸ ਚੀਜ਼ ਨੂੰ ਸਾਰਾ ਕੁਝ ਮੰਨ ਕੇ ਗੁਨਾਹਗਾਰ ਹੁੰਦੇ ਹੋਏ ਵੀ ਫਿਰ ਇਹ ਹੱਥ ਪੱਲੇ ਮਾਰਦੇ ਸੀ, ਹੋਰ ਸਮਾਂ ਲੈ ਲਿਆ ਜੀ, ਵੀਹ ਦਿਨ ਦਾ ਸਾਨੂੰ ਸਮਾਂ ਹੋਰ ਮਿਲ ਗਿਆ। ਪਰ ਸਿੰਘ ਸਾਹਿਬ ਨੇ ਕਿਤੇ ਨਹੀਂ ਕਿਹਾ ਕਿਸੇ ਬਿਆਨ ਦੇ ਵਿੱਚ ਜਾਂ ਕਿਸੇ ਲੈਟਰ ਰਾਹੀਂ ਵੀ ਸਮਾਂ ਦਿੱਤਾ ਹੋਵੇ ਵੀ ਵੀਹ ਦਿਨ ਹੋਰ। ਇਹ ਆਪਣੇ ਆਪ ਹੀ ਗੱਲਾਂ ਬਣਾਉਂਦੇ ਨੇ। ਜਿਹੜੇ ਇਹ ਟੋਲਾ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਲੱਗਿਆ ਹੋਇਆ, ਇਹ ਟੋਲਾ ਸਾਰਾ ਸਿਰਫ ਇੱਕ ਜਿੱਦਾਂ ਹੁੰਦਾ ਨਾ ਮਰਾਸੀਆਂ ਦੇ ਨਾਲ ਭੰਡ ਲੱਗੇ ਹੋਏ ਭੰਡ ਨੇ। ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਵੀ ਇੱਕ ਵਾਰ ਅਕਾਲ ਤਖਤ ਤੇ ਤਲਬ ਕੀਤਾ ਸੀ, ਉਹ ਗਏ ਨਹੀਂ ਸੀ ਭਾਈ ਮਨਜੀਤ ਸਿੰਘ ਦੇ ਹੁੰਦੇ, ਕਿਉਂਕਿ ਬੰਦੇ ਲੈ ਕੇ ਗਏ ਸੀ, ਉੱਥੇ ਥ੍ਰੈਟ ਕੀਤਾ ਸੀ ਸਿੰਘ ਸਾਹਿਬ ਨੂੰ ਤੇ ਉਸ ਤੋਂ ਬਾਅਦ ਉਹ ਸਿੰਘ ਸਾਹਿਬ ਨੂੰ ਹਟਾ ਦਿੱਤਾ ਸੀ। ਉਹ ਆਪਣੇ ਪਿਓ ਵਾਲੀ ਚਾਲਾਂ ਦੇ ਉੱਤੇ ਹੀ ਇਹ ਚੱਲ ਰਹੇ ਨੇ ਤੇ ਇਹ ਹੁਣ ਜਿਹੜੇ ਗਏ ਨੇ ਪੰਦਰਾਂ ਸਮਾਂ, ਫਿਰ ਅਕਾਲ ਤਖਤ ਦੀ ਕੋਈ ਅਹਿਮੀਅਤ ਨਹੀਂ ਰਹੀ। ਜਿਸ ਅਕਾਲ ਤਖਤ ਨੂੰ ਸੁਪਰੀਮ ਮੰਨਦੇ ਆ, ਜਿਸ ਅਕਾਲ ਤਖਤ ਦੇ ਹੁਕਮ ਦੇ ਨਾਲ ਦੇਸਾਂ ਤੇ ਦੇਸਾਂ ਵਿੱਚ ਹਰ ਬੰਦਾ ਬੈਠਿਆ ਉਹਦੇ ਹੁਕਮ ਨੂੰ ਮੰਨਦਾ, ਇੱਥੇ ਤੱਕ ਕਿ ਅਕਾਲ ਤਖਤ ਦੇ ਹੁਕਮ ਦੇ ਨਾਲ ਭਾਈ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਨੇ ਕੋੜੇ ਮਾਰਨ ਦਾ ਹੁਕਮ ਉਹਨੇ ਸਵੀਕਾਰ ਕੀਤਾ ਸੀ। ਉਸ ਤੋਂ ਬਾਅਦ ਬੂਟਾ ਸਿੰਘ ਨੂੰ ਤਲਬ ਕੀਤਾ ਸੀ, ਉਹਨੇ ਮੰਨਿਆ ਸੀਗਾ। ਗਿਆਨੀ ਜੈਲ ਸਿੰਘ ਨੂੰ ਤਲਬ ਕੀਤਾ ਸੀ, ਉਹਨੇ ਸਜ਼ਾ ਮੰਨੀ ਸੀ। ਸਰਜੀਤ ਸਿੰਘ ਬਰਨਾਲਾ ਨੂੰ ਬੁਲਾਇਆ ਸੀ, ਉਹਨੇ ਤਲਬ। ਇਹ ਜ਼ਿਆਦਾ ਹੀ ਕੋਈ ਪੰਥ ਦੇ ਹਿਤੈਸ਼ੀ ਜਾਂ ਜ਼ਿਆਦਾ ਕਾਨੂੰਨ ਵਾਲੇ, ਇਹਨਾਂ ਨੂੰ ਸਿਰਫ ਆਪਣੀ ਕੁਰਸੀ ਜਾਂ ਪ੍ਰਧਾਨਗੀ ਪਿਆਰੀ ਹੈ, ਇਹਨਾਂ ਨੂੰ ਅਕਾਲ ਤਖਤ ਦੀ ਕੋਈ ਵੈਲਿਊ ਨਹੀਂ ਹੈਗੀ।
ਉਲਟਾ ਸਮਕਾ ਅਕਾਲ ਤਖਤ ਦੇ ਜਥੇਦਾਰ ਦੇ ਉੱਤੇ ਦੋਸ਼ ਲਵਾ ਰਹੇ ਨੇ ਇਹ ਆਪਣੇ ਬੰਦਿਆਂ ਨੂੰ ਭੇਜ ਕੇ ਜੀ ਕਿ ਉਹਦਾ ਕਿਸੇ ਆਪਣੀ ਸਾਲੀ ਦੇ ਨਾਲ ਨਜਾਇਜ਼ ਸੰਬੰਧ ਨੇ।
ਹੂੰ ਦਮਦਮਾ ਸਾਹਿਬ ਦੇ ਜਥੇਦਾਰ।
ਅਠਾਰਾਂ
ਜੀ ਜੀ।
ਅਠਾਰਾਂ ਸਾਲ ਪਹਿਲਾਂ ਦਾ ਇਹ ਕੇਸ ਹੈ, ਜਦੋਂ ਇਹਨਾਂ ਨੂੰ ਪਤਾ ਸੀ ਜਾਂ ਇਹਨਾਂ ਨੇ ਇਨਕੁਆਰੀ ਕਰ ਰਹੇ ਵੀ ਜਿਹਨੂੰ ਅਸੀਂ ਜਥੇਦਾਰ ਨਿਯੁਕਤ ਕਰ ਰਹੇ ਹਾਂ ਤਲਵੰਡੀ ਸਾਬੋ ਦਾ, ਉਹਦਾ ਕਰੈਕਟਰ ਉਹਦਾ ਕੀ ਹੈ, ਉਦੋਂ ਉਹਨਾਂ ਦੀਆਂ ਅੱਖਾਂ ਫੁੱਟੀਆਂ ਹੋਈਆਂ ਸੀ, ਉਦੋਂ ਉਹਨਾਂ ਨੂੰ ਪਤਾ ਨਹੀਂ ਸੀ ਵੀ ਹਾਂ ਇਹ ਕੀ ਬੰਦਾ ਹੈ।
ਹੂੰ ਹੂੰ
ਹੁਣ ਤੱਕ ਅਕਾਲ ਤਖਤ ਦੇ ਜਥੇਦਾਰ ਨੂੰ ਬਹੁਤ ਚੰਗਾ ਜੀ, ਬਹੁਤ ਚੰਗਾ ਕਰਦੇ। ਜਦ ਉਹਨਾਂ ਨੇ ਉਹਨਾਂ ਕੋਲ ਪੁੱਜੀਆਂ ਸ਼ਿਕਾਇਤਾਂ ਦੇ ਆਧਾਰ ਤੇ ਨਿਰਪੱਖਤਾ ਦੇ ਨਾਲ ਫੈਸਲਾ ਲਿਆ ਤੇ ਇਹਨਾਂ ਨੂੰ ਸਜ਼ਾ ਸੁਣਾਈ, ਅੱਜ ਅਕਾਲ ਤਖਤ ਇਹਨਾਂ ਵਾਸਤੇ ਮਾੜਾ ਹੋ ਗਿਆ ਜਾਂ ਜਥੇਦਾਰ ਮਾੜਾ ਹੋ ਗਿਆ।
ਹੂੰ ਹੂੰ
ਇਹਨਾਂ ਦੇ ਕਈ ਬੁਲਾਰੇ ਜਿਹੜਾ ਦਾ ਨਾ ਮੂੰਹ ਹੈ ਨਾ ਸਿਰ ਹੈ, ਇਹੋ ਜਿਹੀ ਪੁੱਠੀ ਭਾਸ਼ਾ ਬੋਲਦੇ, ਗਾਲਾਂ ਤੱਕ ਦਿੰਦੇ ਨੇ, ਉਹ ਲੋਕ ਛੱਡੇ ਹੋਏ ਨੇ ਅਕਾਲ ਤਖਤ ਦੀ ਮਰਿਆਦਾ ਨੂੰ ਭੰਗ ਕਰਨ ਵਾਸਤੇ।
ਹੂੰ
ਕਦੇ ਉਹ ਗਾਲਾਂ ਦਿੰਦੇ ਨੇ, ਕਦੇ ਉਹਦਾ ਪਿਛਲਾ ਰਿਕਾਰਡ ਕਢਾਉਂਦੇ ਨੇ, ਕਦੇ ਕੁਛ ਕਹਿੰਦੇ ਨੇ। ਇਹ ਜਿਹੜੀ ਹੈ ਇਹ ਅਕਾਲ ਤਖਤ ਦਾ,
ਖਾਨਪੁਰ ਸਾਹਿਬ, ਇਹ ਸਮਝਾਓ ਕਿ ਵੀ sukhbir badal ਅੰਦਰ ਖਾਤੇ ਖੁਦ ਪ੍ਰਧਾਨਗੀ ਛੱਡਣ ਲਈ ਤਿਆਰ ਨਹੀਂ ਹੈਗੇ, ਜਾਂ ਫਿਰ ਜਿਹੜੇ ਅਕਾਲੀ ਨੇ ਉਹ ਡਰ ਰਹੇ ਨੇ ਵੀ sukhbir badal ਦੀ ਕੁਰਸੀ ਨਾ ਕਿਤੇ ਚੱਲ ਜਾਵੇ? ਮਾਮਲਾ ਕੀ ਹੈ ਪੂਰਾ ਵੀ sukhbir badal ਖੁਦ ਚਾਹੁੰਦੇ ਨੇ ਮੈਂ ਪ੍ਰਧਾਨ ਬਣਿਆ ਰਵਾਂ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਿਉਂਦੇ ਸੀਗੇ ਉਸ ਟਾਈਮ, ਜਦੋਂ ਢੀਂਡਸਾ ਸਾਹਿਬ ਨੇ ਕਿਹਾ ਕਿ ਨੈਤਿਕ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਤੇ ਸੁਖਬੀਰ ਸਿੰਘ ਉਦੋਂ ਉੱਠ ਕੇ ਚਲੇ ਸੀ, ਮੈਂ ਅਸਤੀਫਾ ਦਿੰਨਾ, ਇੰਨੀ ਗੱਲ ਕਹੀ ਮੈਂ ਅਸਤੀਫਾ ਦੇ ਦੇਣਾ।
ਜੀ। ਹੂੰ ਹੂੰ
ਪਰ ਜਦੋਂ ਘਰ ਪਹੁੰਚਿਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਕੋਲ, ਕਹਿਣ ਲੱਗੇ ਪੁੱਤਰਾ ਜੇ ਇੱਕ ਵਾਰ ਤੈਂ ਅਸਤੀਫਾ ਦੇਤਾ, ਪ੍ਰਧਾਨਗੀ ਤੋਂ ਹਟ ਗਿਆ, ਤੈਨੂੰ ਕਿਸੇ ਨੇ ਕੁਰਸੀ ਦੇ ਨੇੜੇ ਨਹੀਂ ਲੱਗਣ ਦੇਣਾ, ਤੈਨੂੰ ਇਹ ਰੋਲ ਕੇ ਮਾਰ ਦੇਣਗੇ। ਔਰ ਜੋ ਕੁਛ ਵੀ ਹੈ ਸਭ ਪ੍ਰਧਾਨਗੀ ਕਰਕੇ ਹੈ, ਪ੍ਰਧਾਨਗੀ ਜੇ ਤੇਰੇ ਕੋਲ ਹੈ ਤਾਂ ਤੇਰੇ ਪੀਟੀਸੀ ਚੈਨਲ ਵੀ ਚੱਲ ਰਹੇ ਨੇ, ਤੇਰੀਆਂ ਬੱਸਾਂ ਵੀ ਚੱਲ ਰਹੀਆਂ ਨੇ, ਤੇਰਾ ਮਾਫੀਆ ਵੀ ਚੱਲ ਰਿਹਾ, ਤੇਰੀ ਤੂਤੀ ਬੋਲਦੀ ਹੈ। ਜਿੱਦਣ ਤੋਂ ਪ੍ਰਧਾਨਗੀ ਤੋਂ ਇੱਕ ਪਾਸੇ ਹੋ ਗਿਆ, ਕਿਸੇ ਨੇ ਤੈਨੂੰ ਕੌਡੀ ਵਾਲੇ ਨਹੀਂ ਪੁੱਛਿਆ ਹੋਣਾ ਤੇ ਅਸਤੀਫਾ ਲੈਂਦੇ ਹੀ। ਇਹ ਆਪਣੇ ਪਿਓ ਦੇ ਪਦ ਚਿੰਨ੍ਹਾਂ ਤੇ ਹੀ ਚੱਲਦਾ ਹੋਇਆ, ਜਿਵੇਂ ਉਹ ਵੀ ਅਕਾਲ ਤਖਤ ਤੋਂ ਭਗੌੜੇ ਹੋ ਗਏ ਸੀ, ਨਹੀਂ ਸੀ ਮੰਨਿਆ, ਉਸੇ ਤਰ੍ਹਾਂ ਇਹ ਚੱਲਿਆ। ਪਰ ਸਾਡੇ ਸਤਿਕਾਰਯੋਗ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ, ਜੋ ਸੇਵਾ ਨਿਭਾਊ ਨਿਰਪੱਖਤਾ ਦੇ ਨਾਲ, ਦਲੇਰੀ ਨਾਲ, ਦੂਰਦ੍ਰਿਸ਼ਟੀ ਨਾਲ ਫੈਸਲਾ ਕਰਨਗੇ। ਅਕਾਲ ਤਖਤ ਦੇ ਉੱਤੇ ਬਾਬਾ ਫੂਲਾ ਸਿੰਘ ਤੋਂ ਬਾਅਦ ਜੇ ਕੋਈ ਚੰਗੇ ਜਥੇਦਾਰ ਸਿਆਣੇ ਸੁਲਝੇ ਹੋਏ ਬੇਦਾਗ ਬੇਡਰ ਆਏ ਨੇ ਤਾਂ ਉਹ giani raghbirsingh, ਭਾਈ ਹਰਪ੍ਰੀਤ ਸਿੰਘ, ਸੁਲੱਖਣ ਸਿੰਘ ਤੇ ਪੂਰੀ ਟੀਮ ਹੈਗੀ ਹੈ। ਇਹ ਉਹਨਾਂ ਟੀਮਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਸਿੰਘ ਸਾਹਿਬ ਨੇ ਤਾਂ ਇਹ ਗੱਲ ਵੀ ਕਹੀ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗਿਆਨੀ ਹਰਪ੍ਰੀਤ ਦੇ ਖਿਲਾਫ ਜਿਹੜੀ ਕੋਈ ਆਇਆ ਵੀਰ ਦਾ ਇਹ ਦੋਸ਼ ਲੱਗੇ ਨੇ, ਤਿੰਨ ਮੈਂਬਰੀ ਕਮੇਟੀ ਬਣਾਤੀ, ਐਮਰਜੈਂਸੀ ਅੰਤਰਿਮ ਕਮੇਟੀ ਦੀ ਮੀਟਿੰਗ ਵੀ ਸੱਦਤੀ ਤੇ ਫੈਸਲਾ ਵੀ ਕਹਿਤਾ ਵੀ ਪੰਦਰਾਂ ਦਿਨ ਵਿੱਚ ਫੈਸਲਾ ਹੋਊਗਾ।
ਹੂੰ ਹੂੰ
ਉਦੋਂ ਫੈਸਲਾ ਕਿਉਂ ਨਹੀਂ ਲਿਆ ਜਦੋਂ ਅਕਾਲ ਤਖਤ, ਜਦੋਂ ਇਹ ਤਿੰਨ ਬੀੜਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਚੋਰੀ ਹੋਈਆਂ ਸੀਗੀਆਂ, ਉਹਨਾਂ ਦੇ ਵਰਕੇ ਕੱਟੇ ਗਏ ਸੀ ਸਿੰਘਾਂ ਦੇ ਗੋਲੀ, ਉਦੋਂ ਕਿਉਂ ਨਹੀਂ ਕੋਈ ਅੰਤਰਿਮ ਕਮੇਟੀ ਦੀ ਮੀਟਿੰਗ ਬੁਲਾਈ? ਜਾਂ ਤਿੰਨ ਸੌ ਅਠਾਈ ਜਿਹੜੇ ਸਰੂਪ ਗਾਇਬ ਹੋਏ ਸੀ ਉਦੋਂ ਕਿਉਂ ਨਹੀਂ ਉਦੋਂ ਕਿਉਂ ਨਹੀਂ ਮੀਟਿੰਗ ਬੁਲਾਈ?
ਹੂੰ ਸਰੂਪ ਸੀ।
ਇਹ ਮੀਟਿੰਗ ਅੱਜ ਅੰਤਰਿਮ ਕਮੇਟੀ ਇਹਨਾਂ ਦੀ ਜੇਲ੍ਹ 'ਚ ਪਈ ਹੋਈ ਹੈ। ਜੋ ਕੁਛ ਮਰਜ਼ੀ ਕਹਿਣ, ਧਾਮੀ ਸਾਹਿਬ ਵੀ ਬਿਲਕੁਲ ਯੈਸ ਮੈਨ ਬਣੇ ਹੋਏ ਨੇ ਪ੍ਰਧਾਨ ਦੇ। ਹਾਲਾਂਕਿ ਪ੍ਰਧਾਨ ਨੂੰ ਨਿਰਪੱਖਤਾ ਹੋਣਾ ਚਾਹੀਦਾ, ਉਹਨੂੰ ਸੋਚਣਾ ਚਾਹੀਦਾ ਕਿ ਅਕਾਲ ਤਖਤ ਸੁਪਰੀਮ ਹੈ। ਪਰ ਜਦੋਂ ਅਕਾਲ ਤਖਤ ਕਿਹੜਾ ਹੋਇਆ ਕਿ ਤੁਹਾਨੂੰ ਕੋਈ ਅਧਿਕਾਰ ਨਹੀਂ ਕਿ ਅਕਾਲ ਤਖਤ ਸਾਹਿਬ ਦੇ ਪੰਜ ਸਿੰਘਾਂ ਦੇ ਵਿੱਚੋਂ ਕਿਸੇ ਦੀ ਵੀ ਇਨਕੁਆਰੀ ਤੁਸੀਂ ਕਰੋ, ਤੁਹਾਡੇ ਮੁਲਾਜ਼ਮ ਨਹੀਂ ਹੈਗੇ, ਉਹ ਚੁਣੇ ਹੋਏ, ਉਹ ਉਹ ਇੱਕ ਸਰਬੱਤ ਉੱਚੀ ਸ਼ਖਸੀਅਤ ਹੈ, ਉਹਨਾਂ ਦੀ ਜੇ ਇਨਕੁਆਰੀ ਕਰੂੰਗਾ ਤਾਂ ਮੈਂ ਅਕਾਲ ਤਖਤ ਅਕਾਲ ਤਖਤ ਕਰ ਸਕਦਾ।
ਹੂੰ ਹੂੰ
ਇਸ ਲਈ ਇਹਨਾਂ ਨੇ ਮੀਟਿੰਗ ਦੁਬਾਰਾ ਸੱਦ ਲਈ ਹੈ। ਇਹਨਾਂ ਨੂੰ ਕੀਤਾ ਹੋਇਆ ਫੈਸਲਾ ਵਾਪਸ ਲੈਣਾ ਪੈਣਾ। ਤੇ ਸਿੰਘ ਸਾਹਿਬ ਨੇ ਵੀ ਕਹਿਤਾ ਜੇ ਤੁਸੀਂ ਏਦਾਂ ਕਰੋਗੇ ਮੈਂ ਵੀ ਅਸਤੀਫਾ ਦੇ ਦੂੰਗਾ।
ਹੂੰ
ਜਦੋਂ ਇਹ ਅਸਤੀਫਾ ਦੇ ਗਏ, ਜੇ ਦੇਤਾ ਤਾਂ ਇਹਨਾਂ ਦੀ ਹਾਲਤ ਉਹ ਹੋਊਗੀ, ਲੋਕਾਂ ਨੇ ਮੂੰਹ ਨਹੀਂ ਇਹਨਾਂ ਨੂੰ ਲਾਉਣਾ ਹੈਗਾ, ਪਿੰਡਾਂ 'ਚ ਵੜਨ ਨਹੀਂ ਦੇਣਾ।
ਹੂੰ
ਲੋਕ ਤਾਂ ਅੱਜ ਹੀ ਕੁਇੰਟਲ ਕੁਇੰਟਲ ਦੀਆਂ ਗਾਲਾਂ ਕੱਢ ਰਹੇ ਨੇ ਇਹਨਾਂ ਨੂੰ ਕਿ ਇਹਨਾਂ ਨੇ ਪੰਥ ਦਾ ਬੇੜਾ ਗਰਕ ਕਰਤਾ, ਜਿਹੜਾ ਬਾਕੀ ਰਹਿੰਦਾ ਜਿਸ ਤਰ੍ਹਾਂ ਇਹ ਚੱਲੇ ਨੇ ਹੋਰ ਕਰ ਦੇਣਗੇ। ਪਰ ਇਹਨਾਂ ਦੇ ਇਹਨਾਂ ਦੀ ਰਹਿਨੁਮਾਈ ਥੱਲੇ akali dal ਖਤਮ ਹੋਣ ਵਾਲੇ ਪਾਸੇ ਜਾ ਰਿਹਾ।
ਹੂੰ ਹੂੰ ਹੂੰ
ਜੇ ਇਹਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਤਾਂ ਸਿੰਘ ਸਾਹਿਬ ਦੇ ਹੱਥ ਹੈ, ਕਿਉਂਕਿ akali dal ਉਹ ਪਾਰਟੀ ਹੈ ਜਿਹੜੀ ਇੱਕ ਸੌ ਚਾਰ ਸਾਲ ਪਹਿਲਾਂ ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਖਿਆਂ ਨੇ ਆਪਣਾ ਖੂਨ ਡੋਲ ਕੇ, ਕੁਰਬਾਨੀਆਂ ਦੇ ਕੇ, ਜਾਇਦਾਦਾਂ ਤਬਾਹ ਕਰਕੇ ਜੇਲ੍ਹਾਂ ਵਿੱਚ ਜਾ ਕੇ ਬਣਾਈ ਸੀ।
ਹੂੰ ਹੂੰ
ਆਹ ਪੁੱਛੋ ਜਿਹੜੇ ਹੁਣ ਦੇ ਲੀਡਰ ਨੇ, ਕਿੰਨੀ ਕੁ ਜੇਲ੍ਹ ਕੱਟੀ ਹੈ ਚੀਮਾ ਸਾਹਿਬ ਨੇ, ਕਿੰਨੀ ਕੁ ਜੇਲ੍ਹ ਕੱਟੀ ਹੈ ਸੁਖਬੀਰ ਸਿੰਘ ਬਾਦਲ ਨੇ।
ਹੂੰ
ਸੁਖਬੀਰ ਸਿੰਘ ਬਾਦਲ ਨੇ ਜੇਲ੍ਹ ਜ਼ਰੂਰ ਕੱਟੀ ਹੈ ਦਸ ਦਿਨ, ਉਹ ਵੀ ਕਰਪਸ਼ਨ ਦੇ ਵਿੱਚ, ਲੇਕਿਨ ਕਿਸੇ ਸੂਬੇ ਵਿੱਚ ਕਿਸੇ ਐਜੀਟੇਸ਼ਨ ਵਿੱਚ ਨਹੀਂ ਕੱਟੀ ਹੈਗੀ। ਤੇ ਹੋਰ ਜਿਹੜਾ ਨਾਲ ਵਾਲੇ ਨੇ ਉਹਨਾਂ ਨੂੰ ਪੁੱਛੋ ਕਿਹੜੀ ਜੇਲ੍ਹ ਕੱਟੇ ਨੇ, ਤੇ ਮਜੀਠੀਆ ਸਾਹਿਬ ਨੇ ਕਿਹੜੀ ਜੇਲ੍ਹ ਕੱਟੀ ਹੈ। ਇਸ ਲਈ ਇਹਨਾਂ ਤੋਂ ਪੰਥ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਇਹਨਾਂ ਨੂੰ ਤਾਂ ਮੈਂ ਕਹਾਂ ਘੱਟ ਤੋਂ ਘੱਟ ਸਿੰਘ ਸਾਨੂੰ ਪੰਜ ਸਾਲ ਵਾਸਤੇ ਇਹਨੂੰ ਛੇਕਣਾ ਚਾਹੀਦਾ ਸੁਖਬੀਰ ਸਿੰਘ ਬਾਦਲ ਨੂੰ ਤੇ ਇਹਨਾਂ ਜੁਗਲੀ ਨੂੰ, ਤਾਂ ਕਿ ਮੁੜ ਕੇ ਇਹ ਪੰਥ ਦੇ ਵਿੱਚ ਮੁੜ ਕੇ ਆਪਣਾ ਘਪਲਾ ਨਾ ਕਰਨ।
ਖਾਨਪੁਰ ਸਾਹਿਬ, ਇਹ ਤਾਂ ਅਸਤੀਫੇ ਵਾਲੀ ਗੱਲ ਅਲੱਗ ਸੀਗੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਵੀ ਕਿਹਾ ਸੀ ਕਿ ਨਵਾਂ akali dal ਬਣਾਓ ਉਹਨੂੰ ਭੰਗ ਕਰਕੇ, ਪਰ ਇਹ ਤਾਂ ਫਿਰ ਜਿਵੇਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਬਿਆਨ ਦਿੱਤਾ, ਇਹ ਤਾਂ ਪਹਿਲਾਂ ਵਾਲੀ ਤੁਰੇ ਫਿਰਦੇ ਨੇ, ਫਿਰ ਨਵਾਂ ਕੀ ਹੋਇਆ akali dal ਦੇ ਵਿੱਚ, ਜਾਂ ਕੋਈ ਹੋਊਗਾ ਕੁਛ ਅੱਗੇ?
ਚੱਠਾ ਸਾਹਿਬ, ਜਦੋਂ ਇਹਨਾਂ ਨੇ ਅਕਾਲ ਤਖਤ ਦੇ ਹੁਕਮ ਨੂੰ ਇਗਨੋਰ ਕਰਤਾ, ਉਹਨੂੰ ਮੰਨਣ ਨੂੰ ਤਿਆਰ ਨਹੀਂ। ਜੋ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਸੀ, ਕੀ ਉਹਨਾਂ ਨੂੰ ਮੰਨਦੇ ਨੇ ਇਹ?
ਹੂੰ
ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਸੀ ਆਪਣੇ ਚੁੱਲ੍ਹੇ ਜਿਹੜੇ ਤੁਸੀਂ ਥੱਲੇ ਨੇ ਚੁੱਲ੍ਹੇ ਚੁੱਕੋ, ਭਾਵ ਕੀ ਇਹ ਖਤਮ ਕਰੋ, ਇੱਕ ਦਲ ਦੇ ਥੱਲੇ ਪਲੇਟਫਾਰਮ ਥੱਲੇ ਕਰੋ, ਧਰਤੀ ਨਵੀਂ ਹੋਊਗੀ।
ਹੂੰ ਹੂੰ ਹੂੰ
ਛੇ ਮੈਂਬਰ ਬਣਾ ਬਣਾ ਉਹਨਾਂ ਨੇ ਬਣਾਏ ਸੀ, ਛੇ ਮੈਂਬਰ ਚੁਣੇ ਸੀਗੇ, ਪਰ ਸੱਤਵਾਂ ਮੈਂਬਰ ਸ਼ਾਮ ਨੂੰ ਕਿਰਪਾਲ ਸਿੰਘ ਬਡੂੰਗਰ ਨੂੰ ਪਾ ਲਿਆ।
ਹੂੰ ਹੂੰ
ਤੇ ਇਹ ਕਿੱਥੇ ਕਿੱਥੇ ਮੰਨਦੇ ਨੇ ਅਕਾਲ ਤਖਤ ਦੇ ਜਥੇਦਾਰ ਨੂੰ?
ਹੂੰ
ਅਕਾਲ ਤਖਤ ਦਾ ਜਥੇਦਾਰ ਸਾਹਿਬ ਜਦ ਤੱਕ ਕੋਈ ਠੋਸ ਕਰੜਾ ਫੈਸਲਾ ਨਹੀਂ ਸੁਣਾਉਣਗੇ, ਜਦ ਤੱਕ ਇਹ ਹੱਥ ਪੱਲੇ ਏਦਾਂ ਹੀ ਮਾਰਦੇ ਰਹਿਣਗੇ। ਇਹਨਾਂ ਨੂੰ ਪੰਥ ਚੋਂ ਛੇਕਣਾ ਚਾਹੀਦਾ ਤੇ ਭਾਈਚਾਰਕ ਇਹਨਾਂ ਨਾਲ ਜਿਹੜੀ ਸਾਂਝ ਹੈ ਉਹ ਬੰਦ ਕਰਨੀ।
ਹੂੰ ਹੁਣ ਅੱਗੇ ਖਾਨਪੁਰ ਸਾਹਿਬ ਤੁਹਾਨੂੰ ਲੱਗ ਰਿਹਾ ਪੰਦਰਵਾੜੇ ਤੋਂ ਚਲੋ ਬਾਅਦ ਇਹਨਾਂ ਨੇ ਕਹਿਤਾ, ਪੰਦਰਵਾੜੇ ਤੋਂ ਬਾਅਦ ਕੋਈ ਫੈਸਲਾ ਜੇ ਲੈਂਦੇ ਨੇ, ਤੁਹਾਨੂੰ ਭਵਿੱਖ ਕੀ ਤੁਹਾਡਾ, ਖਾਨਪੁਰ ਸਾਹਿਬ ਮੇਰਾ ਸਵਾਲ ਪੂਰਾ ਹੋਣ, ਤੁਹਾਡਾ ਮਤਲਬ ਅੱਗੇ ਬਹੁਤ ਸਾਰੇ ਲੀਡਰਾਂ ਨਾਲ, ਵੱਡੇ ਲੀਡਰਾਂ ਨਾਲ ਤੁਹਾਡੀ ਗੱਲ ਹੁੰਦੀ ਰਹਿੰਦੀ ਹੈ ਰੋਜ਼, ਤੁਹਾਨੂੰ ਪੰਦਰਵਾੜੇ ਤੋਂ ਬਾਅਦ ਨਜ਼ਰ ਕੀ ਆ ਰਿਹਾ ਸੁਖਬੀਰ ਬਾਦਲ ਦੇ ਉੱਤੇ ਜੇ ਕੋਈ ਫੈਸਲਾ ਲੈਣਗੇ ਅਸਤੀਫੇ ਬਾਰੇ, ਤੁਹਾਨੂੰ ਲੱਗਦਾ ਕਿ ਮਨਜ਼ੂਰ ਕਰਨਗੇ ਇਹ ਜਾਂ ਨਹੀਂ?
ਸਰ ਇਹ ਮੈਂ ਤੁਹਾਡੇ ਸਰ ਇਹਨਾਂ ਬਿਲਕੁਲ ਜਿਹੜਾ ਇਹਨਾਂ ਦੇ ਰੱਟ ਇੱਕੇ ਰੱਟ ਲੱਗੀ ਹੋਈ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਅਸਤੀਫਾ ਨਹੀਂ ਲੈਵਾਂਗੇ, ਅਸੀਂ ਪ੍ਰਧਾਨ ਉਸੇ ਨੂੰ ਚਾਹੁੰਦੇ ਹਾਂ ਕਿ ਜਿਹੜੀ ਮਾੜੀ ਮੋਟੀ ਕੌਮ ਬਚੀ ਹੈ ਇਹਨੂੰ ਕਿਵੇਂ ਖਤਮ ਕੀਤਾ ਜਾਵੇ। ਇਸ ਲਈ ਇਹ ਸਿਰਫ ਅਕਾਲ ਤਖਤ ਤੋਂ ਬਾਗੀ ਹੋ ਗਏ ਨੇ। ਬਾਗੀਆਂ ਨੂੰ ਜੋ ਸਜ਼ਾ ਮਿਲਦੀ ਹੈ ਉਹ ਅਕਾਲ ਤਖਤ ਨੂੰ ਦੇਣੀ ਚਾਹੀਦੀ ਹੈ, ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਅਕਾਲ ਤਖਤ ਦਾ ਜਿਹੜਾ ਮਰਿਆਦਾ ਹੈ, ਉਹਦੀ ਜਿਹੜੀ ਚੜ੍ਹਤ ਹੈ, ਉਹਦੀ ਜਿਹੜੀ ਸ਼ਾਨ ਹੈ ਉਹ ਕਾਇਮ ਰਹਿ ਸਕੇ।
ਜੀ। ਬਹੁਤ ਬਹੁਤ ਧੰਨਵਾਦ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਸਰ ਤੁਹਾਡਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ pritam singh khanpur ਵੜਿੰਗ ਸਾਹਿਬ, ਜਿਨ੍ਹਾਂ ਨੇ ਬਹੁਤ ਡੂੰਘਾਈ ਨਾਲ ਇਸ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।